ਗੁਰਮੁਖ ਪਿਆਰਿਓ, ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਜਿਨ੍ਹਾਂ ਦੀ ਵੀ ਮਹਾਂਪੁਰਖਾਂ ਤੇ ਸ਼ਰਧਾ ਬਣਦੀ ਆ, ਸਾਹਿਬ ਸ੍ਰੀ guru granth sahib ji ਨੂੰ ਜੋ ਨਤਮਸਤਕ ਹੋ ਜਾਂਦੇ ਆ, ਤਨ ਮਨ ਧਨ ਗੁਰੂ ਨੂੰ ਸੌਂਪ ਦਿੰਦੇ ਆ, ਉਹਨਾਂ ਦੇ ਕਾਰਜ ਵਿਗੜੇ ਹੋਏ ਸਤਿਗੁਰੂ ਜੀ ਸਵਾਰ ਦਿੰਦੇ ਆ। ਇੱਦਾਂ ਹੀ ਇੱਕ ਘਟਨਾ ਹੋਈ, ਬੜੀ ਅਜੀਬ ਘਟਨਾ ਲੱਗੇਗੀ ਆਪ ਜੀ ਨੂੰ ਸੁਣਨ ਦੇ ਵਿੱਚ, ਪਰ ਇਹ ਇੱਕ chamatkar ਹੀ ਆਪਾਂ ਕਹਿ ਸਕਦੇ ਹਾਂ। ਜਦੋਂ ਗੁਰੂ ਤੇ ਸਾਨੂੰ ਯਕੀਨ ਹੋ ਜੇ, ਭਰੋਸਾ ਹੋ ਜੇ, ਫਿਰ ਸਾਡੀ ਜ਼ਿੰਦਗੀ ਵਿੱਚ chamatkar ਹੁੰਦੇ ਆ। ਗੁਰੂ ਸਾਹਿਬ ਬਹੁਤ ਕਿਰਪਾ ਕਰ ਦਿੰਦੇ ਆ, ਬਖਸ਼ਿਸ਼ ਕਰ ਦਿੰਦੇ ਆ। ਗੱਲ ਆਪਾਂ ਕਰਨ ਲੱਗੇ ਆ ਜੀ ਦੂਜਾ ਵਿਸ਼ਵ ਯੁੱਧ ਜਿਹੜਾ ਹੋਇਆ, ਉਹਦੇ ਵਿੱਚ ਕਿੰਨੇ ਲੋਕ ਜਿਹੜੇ ਆ ਮਾਰੇ ਗਏ। ਇਸ ਤਰ੍ਹਾਂ ਹੀ ਪੰਜਾਬ ਦੇ ਸਰਦਾਰ ਬਲਵੰਤ ਸਿੰਘ ਜੀ, ਉਹਨਾਂ ਦੀ ਉੱਥੇ ਫੌਜ ਦੇ ਵਿੱਚ ਡਿਊਟੀ ਸੀ ਇਟਲੀ ਦੇ ਵਿੱਚ। ਇਟਲੀ ਦੇ ਵਿੱਚ ਫੌਜ ਦੇ ਜਵਾਨ ਸੀ, ਡਿਊਟੀ ਨਿਭਾ ਰਹੇ ਸੀ। ਕਹਿੰਦੇ ਚਾਰੇ ਪਾਸੇ ਤੋਂ ਗੋਲੀਆਂ ਦੀ ਵਰਖਾ ਹੋ ਰਹੀ ਸੀ, ਬੜਾ ਭਾਵਕੀ ਭਿਆਨਕ ਸਮਾਂ ਸੀ। ਤੇ ਮੈਂ ਉਦੋਂ ਭੱਜ ਕੇ ਕਹਿੰਦੇ ਨਾ ਆਪਦੀ ਜਾਨ ਬਚਾਉਣ ਵਾਸਤੇ, ਤੇ ਮੇਰੇ ਨਾਲ ਦੋ ਹੋਰ ਸਿਪਾਹੀ ਸੀਗੇ, ਤੇ ਅਸੀਂ ਸਾਰੇ ਇੱਕ ਖੱਡ ਬਣੀ ਹੋਈ ਸੀ, ਖੱਡਾ ਜਿਹਾ, ਉਹਦੇ ਵਿੱਚ ਜਾ ਕੇ ਲੁੱਕ ਗਏ। ਉਹਦੇ ਵਿੱਚ ਆਪਣੇ ਆਪ ਨੂੰ ਬਚਾਇਆ, ਕਿਉਂਕਿ ਹਰ ਬੰਦੇ ਨੂੰ ਦੇਖੋ ਆਪਦੀ ਜਾਨ ਪਿਆਰੀ ਹੁੰਦੀ ਆ, ਫਿਰ ਆਪਦੇ ਆਪ ਨੂੰ ਬਚਾ ਰਹੇ ਆ। ਉਦੋਂ ਕਹਿੰਦੇ ਮੇਰੇ ਮਨ ਦੇ ਵਿੱਚ ਇੱਕ ਗੱਲ ਆਈ, ਸੰਤ ਸੁਜਾਨ ਸਿੰਘ ਜਿਹੜੇ ਬਾਬਾ ਨੰਦ ਸਿੰਘ ਜੀ ਦੇ ਪਾਸ ਰਹਿੰਦੇ ਸੀ, ਕੀਰਤਨ ਕਰਿਆ ਕਰਦੇ ਸੀ। ਕਹਿੰਦੇ ਉਹਨਾਂ ਦੇ ਬਚਨ ਮੈਨੂੰ ਯਾਦ ਆਏ, ਕਿਉਂਕਿ ਚੰਗੇ ਬੰਦੇ ਦੀ ਕੀਤੀ ਹੋਈ ਸੰਗਤ ਬੰਦੇ ਦਾ ਬੇੜਾ ਪਾਰ ਕਰ ਦਿੰਦੀ ਆ, ਯਾਦ ਰੱਖਿਓ। ਮਾੜੇ ਬੰਦੇ ਦੀ ਕੀਤੀ ਸੰਗਤ ਡੋਬ ਕੇ ਰੱਖ ਦਿੰਦੀ ਆ। ਸੰਗਤ ਕੀਤੀ ਸੀ ਮਹਾਂਪੁਰਖਾਂ ਦੀ, ਬਚਨ ਯਾਦ ਆਏ ਕਿ ਉਹਨਾਂ ਨੇ ਮੈਨੂੰ ਆਖਿਆ ਸੀ, ਸਮਝਾਇਆ ਸੀ, ਜਦੋਂ ਵੀ ਸੰਕਟ ਦੀ ਘੜੀ ਆ ਜਾਵੇ ਬਾਬਾ ਨੰਦ ਸਿੰਘ ਜੀ ਨੂੰ ਯਾਦ ਕਰਨਾ। ਜਦੋਂ ਯਾਦ ਕਰੋਗੇ ਨਾ ਤੇ ਮਹਾਂਪੁਰਖ ਜਿਹੜੇ ਆ ਤੁਹਾਡੇ ਤੇ ਕਿਰਪਾ ਕਰ ਦੇਣਗੇ। ਕਹਿੰਦੇ ਫਿਰ ਮੈਂ ਉਦੋਂ ਅਰਦਾਸਾਂ ਕੀਤੀਆਂ ਵੀ ਇਹ ਜਗ੍ਹਾ ਤੇ ਕੋਈ ਬਚਾਉਣ ਵਾਲਾ ਨਹੀਂ, ਦੂਜਾ ਵਿਸ਼ਵ ਯੁੱਧ ਆ, ਲੋਕ ਮਾਰੇ ਜਾ ਰਹੇ ਆ, ਕਈ ਜਵਾਨ ਸ਼ਹੀਦ ਹੋ ਚੁੱਕੇ ਆ, ਕਿਰਪਾ ਕਰੋ ਸਾਡੇ ਤੇ। ਉਦੋਂ ਬਾਬਾ ਨੰਦ ਸਿੰਘ ਜੀ ਅੱਗੇ ਮੈਂ ਬੇਨਤੀਆਂ ਕੀਤੀਆਂ। ਜਦੋਂ ਮੈਂ ਸੱਚੇ ਦਿਲੋਂ ਦੇਖੋ ਕੋਈ ਵੀ ਅਰਦਾਸ ਕਰਦਾ ਸੰਗਤ ਜੀ, ਉਹ ਸਤਿਗੁਰੂ ਤੱਕ ਪਹੁੰਚਣੀ ਪਹੁੰਚਣੀ ਹੈ। ਗੁਰੂ ਅੱਗੇ ਅਰਦਾਸ ਕੀਤੀ, ਅਕਾਲ ਪੁਰਖ ਅੱਗੇ ਅਰਦਾਸਾਂ ਕੀਤੀਆਂ। ਇੰਨੇ 'ਚ ਕੀ ਹੋਇਆ, ਸਾਡੇ ਕੰਨਾਂ ਵਿੱਚ ਕਹਿੰਦੇ ਇੱਕ ਆਵਾਜ਼ ਪਈ। ਇਹ ਆਵਾਜ਼ ਸੀ ਇੱਕ ਕ੍ਰਿਸਚਨ ਔਰਤ ਦੀ, ਜਿਹੜੀ ਕਿ ਈਸਾ ਮਸੀਹ ਨੂੰ ਆਪਣਾ ਸਭ ਕੁਝ ਮੰਨਦੀ ਸੀ, ਕਿਉਂਕਿ ਇਟਲੀ ਵਿੱਚ ਬਹੁਤ ਚਰਚਾਂ ਬਣੀਆਂ ਹੋਈਆਂ ਨੇ, ਵੱਡੀ ਗਿਣਤੀ ਵਿੱਚ ਉੱਥੇ ਕ੍ਰਿਸਚਨ ਲੋਕ ਜਿਹੜੇ ਆ ਰਹਿੰਦੇ ਆ, ਤੇ ਆਪਾਂ ਜਾਣਦੇ ਹਾਂ ਉਹਨਾਂ ਦਾ ਸੱਭਿਆਚਾਰ ਸਾਡੇ ਨਾਲੋਂ ਵੱਖਰਾ ਹੈ, ਉਹਨਾਂ ਦਾ ਧਾਰਮਿਕ ਸਥਾਨ, ਉਹਦੀ ਮਰਿਆਦਾ ਸਾਡੇ ਨਾਲੋਂ ਵੱਖਰੀ ਆ। ਪਰ ਜਦੋਂ ਕੋਈ ਵੀ ਪ੍ਰੇਮ ਵਿੱਚ ਭਿੱਜ ਕੇ ਅਰਦਾਸ ਕਰਦਾ ਸਤਿਗੁਰ ਅੱਗੇ, ਫਿਰ ਸਾਰੇ ਕਾਰਜ ਉਹਦੇ ਦੁਨਿਆਵੀ ਕਾਰਜ, ਕਿਉਂਕਿ ਜਿਹਦੇ ਵੱਲ ਗੁਰੂ ਹੋ ਜੇ, ਰੱਬ ਹੋ ਜੇ, ਉਹਦੀ ਰੱਖਿਆ ਫਿਰ ਰੱਬ ਨੇ ਹੀ ਕਰਨੀ, ਉਹਨੂੰ ਕੋਈ ਮਾਰ ਨਹੀਂ ਸਕਦਾ।
ਜਿਹਨੂੰ ਰੱਬ ਨੇ ਬਚਾਉਣਾ ਹੋਵੇ ਫਿਰ ਉਹਨੂੰ ਕੋਈ ਮਾਰ ਕਿਵੇਂ ਸਕਦਾ ਜੀ? ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੇ। ਜਿਹਦੇ ਵੱਲ ਗੁਰੂ ਸਾਹਿਬ ਜੀ ਹੋ ਜਾਣ, ਲੱਖਾਂ ਬਾਹਾਂ ਵੀ ਮਿਲ ਕੇ ਉਹਦਾ ਕੁਝ ਵਿਗਾੜ ਨਹੀਂ ਸਕਦੀਆਂ। ਇਵੇਂ ਸੰਤ ਸੁਜਾਨ ਸਿੰਘ ਜੀ, ਉਹਨਾਂ ਦੇ ਬਚਨ ਚੇਤੇ ਆਏ ਬਲਵੰਤ ਸਿੰਘ ਜੀ ਨੂੰ। ਉਹਨਾਂ ਨੇ ਯਾਦ ਕੀਤਾ ਸੀ ਬਾਬਾ ਨੰਦ ਸਿੰਘ ਜੀ ਨੂੰ, ਅਰਦਾਸ ਕੀਤੀ ਸੀ। ਤਾਂ ਇਟਲੀ ਦੀ ਉਹ ਬਜ਼ੁਰਗ ਔਰਤ ਆ ਕੇ ਕਹਿਣ ਲੱਗੀ, ਆਓ ਤੁਹਾਨੂੰ ਮੈਂ ਸੁਰੱਖਿਅਤ ਜਗ੍ਹਾ ਤੇ ਲੈ ਕੇ ਚੱਲਦੀ ਹਾਂ ਸਰਦਾਰ ਜੀ। ਕਿਹਾ ਹੀ ਨਹੀਂ, ਕੀਤਾ ਵੀ ਆ। ਘਰੇ ਲੈ ਗਈ, ਉੱਥੇ ਲਿਜਾ ਕੇ ਪ੍ਰਸ਼ਾਦਾ ਵੀ ਛਕਾਇਆ ਤੇ ਆਖਿਆ ਤੁਹਾਡੀ ਸੈਨਾ ਦੀ ਟੁਕੜੀ ਨਾਲ ਮੈਂ ਤੁਹਾਨੂੰ ਮਿਲਾ ਵੀ ਦਿਆਂਗੀ। ਫਿਰ ਕਹਿੰਦੇ ਅਸੀਂ ਪੁੱਛਿਆ ਵੀ ਤੁਸੀਂ ਇੱਥੇ ਕਿਵੇਂ ਆ ਗਏ, ਇੰਨਾ ਵੱਡਾ ਯੁੱਧ ਹੋ ਰਿਹਾ, ਗੋਲੀਆਂ ਚੱਲ ਰਹੀਆਂ ਨੇ, ਤੁਸੀਂ ਕਿਵੇਂ ਆਏ? ਉਹਨੇ ਆਖਿਆ ਮੈਂ ਜਦੋਂ ਚਰਚ ਵਿੱਚ ਗਈ ਹਾਂ, ਚਰਚ ਵਿੱਚ ਜਾ ਕੇ ਜਦੋਂ ਮੈਂ ਅਰਦਾਸ ਕੀਤੀ ਆ, ਉੱਥੇ ਮੈਨੂੰ ਕੋਈ ਮਹਾਂਪੁਰਖਾਂ ਦੇ ਦਰਸ਼ਨ ਹੋਏ। ਮਹਾਂਪੁਰਖਾਂ ਦੇ ਦਰਸ਼ਨ ਇਸ ਤਰ੍ਹਾਂ ਹੋਏ, ਉਹਨਾਂ ਨੇ ਆਪਣੇ ਬਾਰੇ ਦੱਸਿਆ ਕਿ ਮੇਰਾ ਨਾਮ ਨੰਦ ਸਿੰਘ ਹੈ, ਇਸ ਸਥਾਨ 'ਤੇ ਮੈਂ ਸੇਵਾ ਕਰਦਾ ਨਾਨਕਸਰ ਕਲੇਰਾਂ, ਮੇਰਾ ਕੋਈ ਗੁਰਸਿੱਖ ਪਿਆਰਾ ਇੱਥੇ ਵਿਸ਼ਵ ਯੁੱਧ ਦੇ ਵਿੱਚ ਫਸਿਆ ਹੋਇਆ ਤੇ ਅਰਦਾਸਾਂ ਕਰ ਰਿਹਾ, ਬੇਨਤੀਆਂ ਕਰ ਰਿਹਾ, ਜਾਓ ਜਾ ਕੇ ਉਹਦੀ ਮਦਦ ਕਰੋ। ਮੈਨੂੰ ਟਿਕਾਣਾ ਸਭ ਕੁਝ ਉਹਨਾਂ ਹੀ ਦੱਸਿਆ, ਇਸ ਕਰਕੇ ਮੈਂ ਇੱਥੇ ਆਈ ਹਾਂ ਤੇ ਤੁਹਾਡੇ ਵਾਸਤੇ ਮੈਂ ਸਾਰਾ ਕੁਝ ਪ੍ਰਬੰਧ ਮਹਾਂਪੁਰਖਾਂ ਦੇ ਕਹਿਣ 'ਤੇ ਕੀਤਾ। ਤਾਂ ਇਟਲੀ ਦੀ ਜਿਹੜੀ ਕ੍ਰਿਸਚਨ ਔਰਤ ਸੀ, ਪ੍ਰਸ਼ਾਦਾ ਪਾਣੀ ਛਕਾਇਆ, ਇੰਨਾ ਹੀ ਨਹੀਂ ਸਭ ਕੁਝ ਉਹਨੇ ਜੋ ਹਾਲ ਸੀ ਆਪਣਾ ਦੱਸ ਦਿੱਤਾ ਵੀ ਏਡਾ ਵੱਡਾ chamatkar ਕਿਵੇਂ ਹੋ ਗਿਆ। ਤਾਂ ਇਹ ਮਹਾਂਪੁਰਖਾਂ ਦੇ ਜੀਵਨ ਦੀ ਇੱਕ ਅਨੋਖੀ ਘਟਨਾ, ਵਿਚਿੱਤਰ ਘਟਨਾ। ਫਿਰ ਸਰਦਾਰ ਬਲਵੰਤ ਸਿੰਘ ਜੀ ਕਹਿੰਦੇ ਅਸੀਂ ਇਹ ਵਿਸ਼ਵ ਯੁੱਧ ਤੋਂ ਬਾਅਦ ਜਦੋਂ ਪੰਜਾਬ ਆਏ ਹਾਂ, ਨਾਨਕਸਰ ਦੀ ਪਾਵਨ ਧਰਤੀ 'ਤੇ ਆ ਕੇ ਫੁੱਟ ਫੁੱਟ ਕੇ ਰੋਏ ਆ ਬਲਵੰਤ ਸਿੰਘ ਜੀ ਕਿ ਮਹਾਂਪੁਰਖ ਕਿੰਨੇ ਦਿਆਲੂ ਕਿਰਪਾਲੂ ਹੁੰਦੇ ਆ। ਤੇ ਮਹਾਂਪੁਰਖਾਂ ਕੋਲ ਜਦੋਂ ਆ ਕੇ ਬੇਨਤੀਆਂ ਕੀਤੀਆਂ ਸੀ, ਇਹ ਸਥਾਨ 'ਤੇ ਸਾਹਿਬ ਸ੍ਰੀ guru granth sahib ji ਦੀ ਜਿਹੜੇ ਵੀ ਸੱਚੇ ਦਿਲੋਂ ਇਬਾਦਤ ਕਰਦੇ ਆ, ਨਤਮਸਤਕ ਹੁੰਦੇ ਆ, ਕਿਉਂ ਨਹੀਂ ਉਹਨਾਂ ਦੇ ਕਾਰਜ ਰਾਸ ਹੋਣਗੇ। ਤਾਂ ਇਸ ਤਰ੍ਹਾਂ ਭਾਈ ਗੱਲ ਸਾਰੀ ਸ਼ਰਧਾ ਦੀ ਆ। ਜਿਹੜੇ ਵੀ ਗੁਰੂ ਦੇ ਬਚਨਾਂ 'ਤੇ ਸ਼ਰਧਾ ਧਾਰਨ ਕਰਦੇ ਹਨ, ਉਹਨਾਂ ਦੇ ਕਾਰਜ ਪੂਰੇ ਹੋ ਜਾਂਦੇ ਆ। ਜੇਕਰ ਆਪਾਂ ਕਦੇ ਵੀ ਕਿਸੇ ਦੀ ਖੁਸ਼ੀ ਲੈਣੀ ਹੋਵੇ, ਗੁਰੂ ਦੇ ਹੁਕਮ ਅਨੁਸਾਰ ਸਾਨੂੰ ਚੱਲਣਾ ਜ਼ਰੂਰੀ ਹੁੰਦਾ। ਹੁਕਮ ਮੰਨਿਆ ਹੋਵੈ ਪ੍ਰਵਾਨ, ਤਾਂ ਖਸਮੈ ਕਾ ਮਹਿਲ ਪਾਏਸੀ। ਖਸਮੈ ਭਾਵੈ ਸੋ ਕਰੇ, ਮਨੁ ਚਿੰਦਿਆ ਸੋ ਫਲ ਪਾਏਸੀ, ਤਾਂ ਦਰਗਹਿ ਪੈਧਾ ਜਾਏਸੀ। ਦੇਖੋ ਜੀ, ਜਿਵੇਂ ਇੱਕ ਨੌਕਰ ਆਪਣੇ ਮਾਲਕ ਦੀ ਆਗਿਆ ਵਿੱਚ ਰਹਿ ਕੇ, ਇੱਕ ਵਿਦਿਆਰਥੀ ਆਪਣੇ ਅਧਿਆਪਕ ਦੀ ਆਗਿਆ ਵਿੱਚ ਰਹਿ ਕੇ, ਔਲਾਦ ਧੀ ਆ ਚਾਹੇ ਪੁੱਤਰ ਆ, ਆਪਣੇ ਮਾਤਾ ਪਿਤਾ ਦੀ ਆਗਿਆ ਵਿੱਚ ਰਹਿ ਕੇ, ਖਿਆਲ ਕਰਨਾ ਜੀ, ਉਹਨਾਂ ਦਾ ਦਿਲ ਜਿੱਤ ਕੇ ਉਹਨਾਂ ਦੀ ਪ੍ਰਸੰਨਤਾ ਪ੍ਰਾਪਤ ਕਰ ਲੈਂਦਾ ਹੈ। ਇਸੇ ਤਰ੍ਹਾਂ ਜੇ ਅਸੀਂ ਚਾਹੁੰਦੇ ਹਾਂ ਦੀਨ ਦੁਨੀਆ ਦੇ ਮਾਲਕ ਦੀ ਪ੍ਰਸੰਨਤਾ ਲੈਣੀ, ਜਗਤ ਪਿਤਾ ਦਾ ਪਿਆਰ ਪ੍ਰਾਪਤ ਕਰਨਾ ਤਾਂ ਉਹਦਾ ਦਿਲ ਜਿੱਤਣਾ ਇਹਦੇ ਲਈ ਜ਼ਰੂਰੀ ਆ ਵੀ ਉਹਦੇ ਹੁਕਮ 'ਚ ਸਾਨੂੰ ਤੁਰਨਾ ਪਵੇਗਾ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਜਿਹੜਾ ਹੁਕਮ ਲਿਖਿਆ ਹੋਇਆ ਉਹਦੇ ਨਾਲ ਨਾਲ ਚੱਲਣਾ, ਇਹੀ ਅਸਲ ਬੰਦਗੀ ਆ। ਗੁਰੂ ਦੇ ਬਚਨ ਕਮਾਉਣੇ ਉਹਦੀ ਅਸਲ ਸੇਵਾ ਹੈ। ਆਮ ਇਨਸਾਨਾਂ ਦੀ ਆਪਾਂ ਗੱਲ ਕਰੀਏ, ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ ਵੀ ਉਹ ਰੱਬ ਦਾ ਅੱਧਾ ਕੁ ਹੁਕਮ ਮੰਨ ਲੈਂਦੇ ਆ, ਅੱਧਾ ਕੁ ਨਹੀਂ। ਭਾਵ ਕਿ ਉਹਨਾਂ ਨੂੰ ਰੱਬ ਦੇ ਬਖਸ਼ੇ ਹੋਏ ਸੁੱਖ ਤਾਂ ਕਬੂਲ ਆ, ਦੁੱਖ ਨਹੀਂ। ਸੁੱਖ ਤੇ ਦੁੱਖ ਦੋਵੇਂ ਦਾਤਾਂ ਹਨ ਰੱਬ ਦੀਆਂ। ਹਰ ਕੋਈ ਸੁੱਖ ਚਾਹੁੰਦਾ, ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਏ, ਪਰ ਫਿਰ ਵੀ ਦੁੱਖ ਤਾਂ ਆਈ ਜਾਂਦੇ ਆ। ਤਾਂ ਜਿਹੜੇ ਗੁਰਮੁਖ ਪਿਆਰੇ ਗੁਰੂ ਦੀ ਕਿਰਪਾ ਨਾਲ ਦੁੱਖਾਂ ਨੂੰ ਵੀ ਰੱਬੀ ਹੁਕਮ ਮੰਨ ਕੇ ਸਿਰ ਮੱਥੇ ਕਬੂਲਦੇ ਆ, ਜਿਨ੍ਹਾਂ ਦਾ ਇਹ ਮਾਲਕ ਪ੍ਰਤੀ ਵਿਚਾਰ ਦ੍ਰਿੜ ਹੋ ਜਾਂਦਾ ਹੈ ਕਿ ਉਹ ਸਾਡਾ ਮਿੱਤਰ ਹੈ, ਉਹ ਕਦੀ ਸਾਡਾ ਬੁਰਾ ਨਹੀਂ ਕਰ ਸਕਦਾ। ਜੇ ਉਹਨੇ ਦੁੱਖ ਭੇਜਿਆ ਵੀ ਆ, ਇਹਦੇ ਪਿੱਛੇ ਜ਼ਰੂਰ ਕੋਈ ਸਾਡੀ ਭਲਾਈ ਛੁਪੀ ਆ। ਫਿਰ ਇਹ ਸੱਚਾ ਪਿਤਾ ਵਾਹਿਗੁਰੂ ਇਸ ਤਰ੍ਹਾਂ ਕਰਕੇ ਜ਼ਰੂਰ ਸਾਡਾ ਕੋਈ ਪਿਛਲਾ ਕਰਜ਼ਾ ਲਾਹ ਰਿਹਾ। ਉਹਦੀ ਰਜ਼ਾ ਵਿੱਚ ਚੱਲਣਾ ਤਾਂ ਬਹੁਤ ਹੀ ਔਖਾ, ਪਰ ਭਾਈ ਜਿਹਨੂੰ ਪੂਰਾ ਗੁਰੂ ਮਿਲ ਜਾਵੇ, ਮਹਾਂਪੁਰਖਾਂ ਨਾਲ ਮੇਲ ਹੋ ਜਾਵੇ, ਉਹਨਾਂ ਦਾ ਮਨ ਇੰਨਾ ਬਲਵਾਨ ਹੋ ਜਾਂਦਾ, ਦੁੱਖ ਉਹਨਾਂ ਨੂੰ ਪੋਂਦਾ ਹੀ ਨਹੀਂ, ਦੁੱਖ ਵੀ ਸੁੱਖ ਲੱਗਦਾ ਹੈ। ਜਿਵੇਂ ਭਾਈ ਤਾਰੂ ਸਿੰਘ ਜੀ ਦਾ ਜੀਵਨ ਹੈ, ਜਿਵੇਂ ਸ਼ਹੀਦ ਭਾਈ ਮਣੀ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਪੁਰਾਤਨ ਸਿੱਖਾਂ ਦਾ ਜੀਵਨ ਆ। ਹੁਕਮ ਵੀ ਤਿਨਾ ਮਨਾਏ ਸੀ ਜਿਨ ਕੋ ਨਦਰ ਕਰੇ, ਜਿਨ੍ਹਾਂ ਤੇ ਮਾਲਕ ਦੀ ਕਿਰਪਾ ਹੁੰਦੀ ਆ ਉਹੀ ਹੁਕਮ ਮੰਨਦੇ ਆ ਨਾ। ਇੱਕ ਵਾਰੀ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਸਾਹਿਬ ਨੂੰ ਪੁੱਛਿਆ, ਸੱਚੇ ਪਾਤਸ਼ਾਹ ਜੀ, ਪਰਮੇਸ਼ਰ ਦੀ ਪ੍ਰਾਪਤੀ ਕਿਵੇਂ ਹੁੰਦੀ ਆ, ਕੂੜ ਦੀ ਦੀਵਾਰ ਕਿਵੇਂ ਟੁੱਟਦੀ ਆ? ਗੁਰੂ ਨਾਨਕ ਸਾਹਿਬ ਨੇ ਉੱਤਰ ਦਿੱਤਾ ਸੀ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲਦਾ, ਵੀ ਜਿਹੜਾ ਗੁਰੂ ਦੇ ਹੁਕਮ 'ਚ ਚੱਲਦਾ, ਰਜ਼ਾ ਵਿੱਚ ਆ ਜਾਂਦਾ, ਉਹਦੀ ਕੂੜ ਦੀ ਦੀਵਾਰ ਟੁੱਟ ਜਾਂਦੀ ਆ, ਅਗਿਆਨਤਾ ਰੂਪੀ ਹਨੇਰਾ ਦੂਰ ਹੋ ਜਾਂਦਾ। ਇਹਦੇ ਉਲਟ ਜਿਹੜੇ ਹੁਕਮ ਨੂੰ ਨਹੀਂ ਪਛਾਣਦੇ, ਹਰ ਵੇਲੇ ਵਿਲਕਦੇ ਰਹਿੰਦੇ ਆ, ਚਿੰਤਾ 'ਚ ਰਹਿੰਦੇ ਆ। ਤੇ ਸਭ ਕੁਝ ਉਹ ਪਰਮੇਸ਼ਰ ਦੇ ਹੁਕਮ ਵਿੱਚ ਹੈ, ਸਾਰਿਆਂ ਵਿੱਚ ਉਹੀ ਨਿਵਾਸ ਕਰਦਾ। ਦੇਖੋ ਜੀ, ਗੱਲ ਇਹ ਆ ਵੀ ਉਹ ਜਾਣਦੇ ਆ ਮਹਾਂਪੁਰਖ ਵੀ ਹੋਣਾ ਤਾਂ ਉਹੀ ਕੁਝ ਹੈ ਜੋ ਰੱਬ ਨੂੰ ਮਨਜ਼ੂਰ ਆ। ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ, ਜਿਹੜੀ ਚੀਜ਼ ਉਹਨੂੰ ਭਾਉਂਦੀ ਆ ਉਹੀ ਹੋਣੀ ਆ। ਬੰਦੇ ਦੇ ਚਾਹੁਣ ਜਾਂ ਨਾ ਚਾਹੁਣ ਨਾਲ ਕੋਈ ਫਰਕ ਨਹੀਂ ਪੈ ਸਕਦਾ। ਬੰਦੇ ਨੇ ਤਾਂ ਹੁਣ ਇਹ ਦੇਖਣਾ ਵੀ ਚਾਹੇ ਤਾਂ ਉਹ ਪਰਮੇਸ਼ਰ ਦੀ ਰਜ਼ਾ ਵਿੱਚ ਰਹਿ ਲਵੇ, ਜੀਵਨ ਸਫਲਾ ਕਰ ਲਵੇ, ਚਾਹੇ ਉਹਦੇ ਹੁਕਮ ਤੇ ਕਿੰਤੂ ਪਰੰਤੂ ਕਰ ਕਰਕੇ ਆਪਣੇ ਮਨ ਨੂੰ ਕਲਪਾਈ ਰੱਖੇ। ਉਹਦੇ ਹੁਕਮ ਨੂੰ ਕੋਈ ਮੋੜ ਨਹੀਂ ਸਕਦਾ। ਵੱਡੇ ਵੱਡੇ ਬਾਦਸ਼ਾਹ ਧਨਵਾਨ, ਵੱਡੇ ਵੱਡੇ ਅਸੀਂ ਢਹਿੰਦੇ ਦੇਖੇ, ਜੋਰਾਵਰ ਸੁਥਰਾਣੇ। ਤੇ ਇਹ ਵੱਡੀਆਂ ਵੱਡੀਆਂ ਹਸਤੀਆਂ ਮਿਟਾਈਆਂ ਗਈਆਂ ਨੇ, ਮੌਤ ਵਾਲੇ ਘਾਟ ਤੋਂ ਲੰਘਾਈਆਂ ਗਈਆਂ ਨੇ। ਇਹ ਧਨਵਾਨ ਬਲਵਾਨ ਸਾਰੇ ਉਹਦੇ ਹੁਕਮ ਅਨੁਸਾਰ ਚੱਲਦੇ ਆ।
ਕਈ ਜਿਹੜੇ ਨਹੀਂ ਚੱਲਦੇ ਉਹਨਾਂ ਨੂੰ ਚਲਾ ਲੈਂਦਾ, ਉਹਦੇ ਅੱਗੇ ਆਪਣਾ ਜ਼ੋਰ ਨਹੀਂ। ਇਸ ਕਰਕੇ ਸਿਆਣਪ ਇਸੇ ਵਿੱਚ ਹੀ ਆ ਵੀ ਬੰਦਾ ਉਹ ਕੰਮ ਨੂੰ ਚੰਗਾ ਕਰਕੇ, ਭਲਾ ਕਰਕੇ ਮੰਨੇ ਜੋ ਉਹਨੂੰ ਰੱਬ ਨੂੰ ਭਾਉਂਦਾ। ਜਿਵੇਂ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਆਪ ਹੁਕਮ ਮੰਨਣ ਦਾ ਸਰੂਪ ਹੋਏ, ਇਹੀ ਉਪਦੇਸ਼ ਕਰਦੇ ਰਹੇ, ਹਉਮੈ ਦਾ ਤਿਆਗ ਕਰੋ, ਪਰਮੇਸ਼ਰ ਦੀ ਰਜ਼ਾ ਵਿੱਚ ਰਹੋ ਜੀ। ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਕੈ ਪਾਛੈ ਜੀਵਨਾ। ਪਰਮੇਸ਼ਰ ਦੀ ਰਜ਼ਾ ਵਿੱਚ ਰਹਿਣਾ, ਭਾਣੇ ਨੂੰ ਮਿੱਠਾ ਕਰਕੇ ਮੰਨਣਾ, ਇਹ ਸਿਰੇ ਦੀ ਸਟੇਜ ਆ ਜੀ। ਇਹ ਜਿਹੜੀ ਸਟੇਜ ਆ ਉਹ ਸਟੇਜ ਆ ਜਿੱਥੇ ਵਿਰਲੇ ਹੀ ਬੰਦੇ ਪਹੁੰਚਦੇ ਆ। ਤੁਸੀਂ ਸੱਚ ਕਰਕੇ ਜਾਣੋ, ਰੱਬ ਦੀ ਰਜ਼ਾ ਵਿੱਚ ਰਹਿਣਾ, ਭਾਣੇ ਨੂੰ ਮਿੱਠਾ ਕਰਕੇ ਮੰਨਣਾ, ਭਾਣੇ ਦੀ ਅਵਸਥਾ ਉਹ ਗੁਰਮੁਖ 'ਤੇ ਆਉਂਦੀ ਆ ਜਿਹਦੀ ਆਤਮਿਕ ਕਮਾਈ ਪੂਰਨਤਾ 'ਤੇ ਪਹੁੰਚ ਜਾਵੇ। ਜੇ ਆਪਾਂ ਕਹਿੰਦੇ ਆ ਨਾ, ਬਲਵੰਤ ਸਿੰਘ ਇਟਲੀ ਗਏ, ਉੱਥੇ ਫੌਜ ਵਿੱਚ ਲੜਦਿਆਂ ਲੜਦਿਆਂ ਕ੍ਰਿਸਚਨ ਔਰਤ ਜਿਹਨੂੰ ਸਮਝ ਹੀ ਨਹੀਂ, ਉਹ ਸਰਦਾਰ ਦੀ ਇੱਕ ਇੰਨੀ ਇੱਜ਼ਤ ਕਰ ਰਹੀ ਆ, ਆਪਣੇ ਘਰੇ ਲਿਆ ਕੇ ਪ੍ਰਸ਼ਾਦਾ ਜਲ ਪਾਣੀ ਤਿਆਰ ਕਰਕੇ ਛਕਾ ਰਹੀ ਆ, ਸੁਰੱਖਿਅਤ ਜਗ੍ਹਾ 'ਤੇ ਪਹੁੰਚਾ ਰਹੀ ਆ। ਇਹ ਰਜ਼ਾ ਵਿੱਚ ਹੀ ਹੋਇਆ। ਮਹਾਂਪੁਰਖ ਕਿਸੇ ਲਈ ਅਰਦਾਸ ਕਰ ਦੇਣ, ਉਹਦੇ ਸਾਰੇ ਕਾਰਜ ਪੂਰੇ ਹੋ ਜਾਂਦੇ ਆ। ਕਾਰਨ ਕੀ ਆ ਉਹਦਾ? ਉਹਨਾਂ ਦੀ ਰਸਨਾ 'ਤੇ ਰਸਨਾ ਜਪਤੀ ਤੂੰ ਹੀ ਤੂੰ ਹੀ। ਆਪਾਂ ਮੈਂ ਮੈਂ ਕਰਦੇ ਹਾਂ, ਉਹ ਤੂੰ ਤੂੰ ਸਭ ਕੁਛ ਤੇਰਾ ਹੈ ਵਾਹਿਗੁਰੂ, ਰੋਮ ਰੋਮ ਨਾਲ ਉਹਨੂੰ ਯਾਦ ਕਰਦੇ ਆ, ਧਿਆਉਂਦੇ ਆ। ਇਸ ਕਰਕੇ ਮਹਾਂਪੁਰਖ ਜਿਹੜੇ ਹੁੰਦੇ ਆ ਭਾਈ, ਉਹਨਾਂ ਦੀ ਕੀਤੀ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਦੇਖੋ ਜੀ, ਤੇ ਜਿਵੇਂ ਐਮ ਏ ਦੀ ਡਿਗਰੀ ਦੁਨਿਆਵੀ ਕਾਲਜਾਂ ਵਿੱਚ ਅਖੀਰ ਕਲਾਸ ਦੇ ਵਿਦਿਆਰਥੀਆਂ ਨੂੰ ਮਿਲਦੀ ਆ, ਪੀ ਐਚ ਡੀ ਦੀ ਡਿਗਰੀ ਆ, ਤਿਵੇਂ ਭਾਣੇ ਦੀ ਅਵਸਥਾ ਦੀ ਡਿਗਰੀ ਉਹਨਾਂ ਵਿਦਿਆਰਥੀਆਂ ਨੂੰ ਮਿਲਦੀ ਆ ਜਿਨ੍ਹਾਂ ਦੀ ਪਹਿਲਾਂ ਥੱਲੇ ਵਾਲੀ ਪੜ੍ਹਾਈ ਪੂਰੀ ਹੋ ਚੁੱਕੀ ਹੈ। ਚੌਥੀ ਪੰਜਵੀਂ ਦੇ ਵਿਦਿਆਰਥੀਆਂ ਦੀ ਸਮਝ ਐਮ ਏ ਦੀ ਪੜ੍ਹਾਈ ਵਿੱਚ ਨਹੀਂ ਨਾ ਆ ਸਕਦੀ। ਤਿਵੇਂ ਆਤਮਿਕ ਅਵਸਥਾ ਦੀਆਂ ਹੇਠਲੀਆਂ ਸਟੇਜਾਂ ਵਿੱਚ ਜਿਹੜੇ ਬੰਦੇ ਆ, ਉਹਨਾਂ ਨੂੰ ਇਹ ਗੱਲਾਂ ਦੀ ਸਮਝ ਨਹੀਂ ਆ ਸਕਦੀ। ਮੰਨਣਾ ਪਵੇਗਾ, ਨਿਰਾਸ਼ ਨਹੀਂ ਹੋਣਾ ਚਾਹੀਦਾ। ਭਾਣੇ ਵਿੱਚ ਚੱਲਣ ਦੀ ਅਵਸਥਾ ਹੌਲੀ ਹੌਲੀ ਪੈਦਾ ਹੁੰਦੀ ਆ। ਇਹਦੇ ਲਈ ਹਰੇਕ ਨੂੰ ਆਪਣੇ ਆਪ ਨੂੰ ਭਾਣੇ ਦੀ ਅਵਸਥਾ ਦਾ ਪਾਤਰ ਹਜੇ ਨਹੀਂ ਸਮਝਣਾ ਚਾਹੀਦਾ। ਇੱਥੇ ਮੈਂ ਦੱਸ ਦਿਆਂ, ਜਦੋਂ ਕੋਈ ਸਰੀਰ ਮੁਸੀਬਤ ਵਿੱਚ ਪੈ ਜਾਵੇ, ਰਾਹ ਨਹੀਂ ਕਈ ਵਾਰੀ ਨਜ਼ਰ ਆਉਂਦਾ। ਆਪਾਂ ਕਹਿ ਦਿੰਦੇ ਹਾਂ ਭਾਈ ਭਾਣਾ ਮੰਨੋ, ਭਾਣਾ ਮੰਨੋ, ਵੀ ਰੱਬ ਦਾ ਭਾਣਾ, ਪਰ ਅਸਲ ਵਿੱਚ ਨਾ ਉਹ ਲੋਕ ਭਾਣੇ ਨੂੰ ਮੰਨ ਨਹੀਂ ਪਾਉਂਦੇ, ਕਿਉਂਕਿ ਉਹ ਹਜੇ ਹੇਠਲੀ ਪੌੜੀ 'ਤੇ ਖੜ੍ਹੇ ਆ। ਜੇ ਅਖੀਰਲੀ ਪੌੜੀ 'ਤੇ ਪਹੁੰਚਣਾ, ਪਹਿਲਾਂ ਪਹਿਲੀਆਂ ਪੌੜੀਆਂ ਦੀ ਯਾਤਰਾ ਪੂਰੀ ਕਰਨੀ ਪਵੇਗੀ। ਭਾਣੇ ਦੀ ਅਵਸਥਾ ਦੇ ਪਾਤਰ ਬਣਨਾ ਆਤਮਿਕ ਤਜਰਬੇ ਦੀ ਅਖੀਰਲੀ ਟੀਸੀ ਆ।
ਪਹਿਲਾਂ ਪੌੜੀਆਂ ਤਾਂ ਆਪਾਂ ਚੜ੍ਹੇ ਨਹੀਂ, ਅਖੀਰਲੀ ਅਵਸਥਾ 'ਤੇ ਕਿਵੇਂ ਆਪਾਂ ਭਾਈ ਪਹੁੰਚ ਜਾਂਗੇ। ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਉਹਨਾਂ ਨੇ ਇੱਕ ਵਾਰੀ ਆਪਣੇ ਸੇਵਾਦਾਰਾਂ ਨੂੰ ਪੁੱਛਿਆ, ਗੁਰੂ ਨਾਨਕ ਦੇ ਘਰ ਦੀ ਕੱਚੀ ਕਲਾਸ ਕਿਹੜੀ ਆ ਤੇ ਆਖਰੀ ਕਲਾਸ ਡਬਲ ਐਮ ਏ ਕਿਹੜੀ ਆ? ਸੇਵਕ ਕਹਿਣ ਲੱਗੇ, ਜੀ ਸਾਡੀ ਬੁੱਧੀ ਤਾਂ ਤੁੱਛ ਆ, ਤੁਸੀਂ ਕਿਰਪਾ ਕਰਕੇ ਦੱਸੋ। ਸੰਤ ਅਤਰ ਸਿੰਘ ਜੀ ਕਹਿਣ ਲੱਗੇ ਕਿ ਅਸੀਂ ਦੱਸ ਦਿੱਤਾ ਫਿਰ ਕੀ ਫਾਇਦਾ। ਫਿਰ ਕਹਿੰਦੇ ਚਲੋ ਜੀ ਅਸੀਂ ਇੱਕ ਦੱਸ ਦਿੰਦੇ ਹਾਂ, ਦੂਜੀ ਤੁਸੀਂ ਦੱਸ ਦਿਓ। ਉਹਨਾਂ ਬਚਨ ਕੀਤਾ, ਗੁਰੂ ਨਾਨਕ ਦੇ ਘਰ ਦੀ ਕੱਚੀ ਕਲਾਸ ਹਿਰਦੈ ਗਰੀਬੀ ਆਵੇ। ਸੇਵਾਦਾਰਾਂ ਨੂੰ ਕਹਿੰਦੇ ਵੀ ਇਹ ਦੇਖੋ ਹਿਰਦੇ 'ਚ ਗਰੀਬੀ ਹੋਵੇ, ਤੁਸੀਂ ਅਖੀਰਲੀ ਦੱਸੋ। ਸੇਵਕ ਸੋਚੀ ਪੈ ਗਏ। ਇੱਕ ਸੇਵਾਦਾਰ ਸੀ ਉਹਨਾਂ ਵਿੱਚ, ਸੇਵਾ ਬਹੁਤ ਕਰਦੇ ਸੀ। ਕਹਿਣ ਲੱਗੇ ਵੀ ਸੋਝੀ ਤਾਂ ਹੈ ਨਹੀਂ ਮਹਾਂਪੁਰਖੋ ਇੰਨੀ, ਪਰ ਤੁਹਾਡੇ ਕੋਲੋਂ ਜਿਹੜੀ ਮਿਲੀ ਸੰਗਤ ਆ, ਸਮੱਤ ਆ, ਉਹਦੇ ਮੁਤਾਬਕ ਇਹ ਖਿਆਲ ਬਣਦਾ ਗੁਰੂ ਨਾਨਕ ਦੇ ਘਰ ਦੀ ਅਖੀਰਲੀ ਕਲਾਸ ਇਹੀ ਆ ਜਦੋਂ ਸਿੱਖ ਭਾਣੇ 'ਚ ਆ ਜੇ। ਭਾਣਾ ਮਿੱਠਾ ਕਰਕੇ ਮੰਨਣਾ, ਰਜਾ 'ਚ ਰਾਜੀ ਰਹਿਣਾ। ਸ੍ਰੀ guru granth sahib ji ਦੇ ਵਿੱਚ ਵੀ ਸਿੱਖ ਨੂੰ ਭਾਣੇ ਵਿੱਚ ਰਹਿਣ ਦੀ ਹਦਾਇਤ ਆ। ਗੁਰੂ ਸਾਹਿਬ ਨੇ ਆਪ ਹੀ ਆਖਿਆ ਨਾ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੈ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਭਾਣਾ ਮੰਨਣ ਤੋਂ ਭਾਵ ਸਿੱਖ ਆਪਣੇ ਜੀਵਨ ਨੂੰ ਇਸ ਤਰ੍ਹਾਂ ਬਤੀਤ ਕਰੇ ਜਿਵੇਂ ਸਤਿਗੁਰੂ ਨੂੰ ਭਾ ਜਾਵੇ। ਅਸੀਂ ਉਹ ਕਾਰਜ ਕਰੀਏ ਜਿਹੜੇ ਉਹਨੂੰ ਚੰਗੇ ਲੱਗਦੇ ਆ। ਅਸਲ ਵਿੱਚ ਸਿੱਖ ਦੀ ਭਲਾਈ ਵੀ ਐਵੇਂ ਹੀ ਆ, ਜਿਹਦੇ ਵਿੱਚ ਸਤਿਗੁਰੂ ਸਿੱਖ ਦੀ ਭਲਾਈ ਕਰਦੇ ਆ, ਦੱਸਦੇ ਆ, ਉਹ ਕੰਮਾਂ ਨੂੰ ਕਰਨਾ ਚਾਹੀਦਾ। ਤਾਂ ਭਾਈ ਇਸ ਤਰ੍ਹਾਂ ਜਿਹੜੇ ਬਲਵੰਤ ਸਿੰਘ ਸੀ, ਇਟਲੀ ਵਿੱਚ ਜਵਾਨ ਸੀਗੇ ਫੌਜ ਵਿੱਚ, ਦੇਖੋ ਕਿੱਡਾ ਵੱਡਾ ਉਹਨਾਂ ਦਾ ਨੁਕਸਾਨ ਹੁੰਦਾ ਹੁੰਦਾ ਬਚਿਆ, ਕਿਵੇਂ ਖੱਡ ਵਿੱਚ ਲੁਕੇ ਰਹੇ ਖੱਡੇ ਵਿੱਚ, ਕਿਵੇਂ ਸੰਤ ਸੁਜਾਨ ਸਿੰਘ ਦੀ ਕੀਤੀ ਸੰਗਤ ਯਾਦ ਆ ਗਈ, ਮਹਾਂਪੁਰਖਾਂ ਨੇ ਕਿਰਪਾ ਕੀਤੀ। ਇੱਕ ਚਰਚ ਵਿੱਚ ਜਿਹੜੀ ਔਰਤ ਜਾਂਦੀ ਸੀ, ਉਹਨੇ ਆ ਕੇ ਉਹਨਾਂ ਨੂੰ ਸੁਰੱਖਿਅਤ ਬਚਾਇਆ। ਬਹੁਤ ਇਹੋ ਜਿਹੇ chamatkar ਹੈ। ਤਾਂ ਚਲੋ ਆਪਾਂ ਨੂੰ ਇੱਕ ਪਤਾ ਲੱਗ ਗਿਆ, ਕਿਸੇ ਦੀ ਹੱਡ ਬੀਤੀ ਪਤਾ ਲੱਗ ਗਈ, ਤਾਂ ਆਪਾਂ ਨੂੰ ਇਹ ਹੋ ਗਿਆ ਨਹੀਂ ਭਾਈ ਬਹੁਤ ਜਾਣਿਆਂ ਨਾਲ chamatkar ਹੁੰਦੇ ਆ, ਇਹ ਗੁਰਸਿੱਖਾਂ ਦੀ ਨਾਮ ਦੀ ਕਮਾਈ ਹੁੰਦੀ ਆ। ਦੇਖੋ ਭਲੇ ਪੁਰਸ਼ ਦੀ ਕੀਤੀ ਸੰਗਤ ਨੇ ਬੇੜਾ ਪਾਰ ਉਤਾਰ ਕਰ ਦਿੱਤਾ। ਚੰਗਿਆਂ ਦੀ ਸੰਗਤ ਕਰੀਏ, ਚੰਗਿਆਂ ਕੋਲ ਜਾ ਕੇ ਬੈਠੀਏ, ਭਲੇ ਲੋਕਾਂ ਕੋਲ ਬੈਠਣ ਦੇ ਨਾਲ ਸਾਨੂੰ ਭਲਾ ਹੁੰਦਾ, ਸਾਡੇ ਲਈ ਚੰਗਾ ਹੀ ਹੁੰਦਾ। ਭਾਵੇਂ ਕੁਝ ਨਾ ਬੋਲੀਏ, ਚੰਗੇ ਲੋਕਾਂ ਦੇ ਕੋਲ ਜਾ ਕੇ ਬੈਠ ਜਾਈਏ, ਇਹਦੇ ਨਾਲ ਵੀ ਸਾਡਾ ਭਲਾ ਹੁੰਦਾ। ਦੂਜਾ, ਚੰਗੇ ਲੋਕਾਂ ਦੀਆਂ ਗੱਲਾਂ ਨੂੰ ਸੁਣ ਲਈਏ, ਉਹਦੇ ਨਾਲ ਵੀ ਸਾਡਾ ਭਲਾ ਹੁੰਦਾ। ਫਿਰ ਚੰਗੇ ਲੋਕ ਜੋ ਕਹਿੰਦੇ ਆ ਉਹਨਾਂ ਗੱਲਾਂ ਨੂੰ ਅਸੀਂ ਕਮਾ ਲਈਏ, ਆਪਦੀ ਜ਼ਿੰਦਗੀ ਵਿੱਚ ਲੈ ਆਈਏ, ਉਹਦੇ ਨਾਲ ਵੀ ਸਾਡਾ ਭਲਾ ਹੁੰਦਾ ਹੈ। ਤਾਂ ਇਹ ਮਹਾਂਪੁਰਖਾਂ ਦੇ ਜੀਵਨ ਦੀ ਛੋਟੀ ਜਿਹੀ katha, ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਖਾਂ ਦੀ katha ਆਪ ਜੀ ਨਾਲ ਸਾਂਝੀ ਕੀਤੀ ਆ। ਵਿਚਾਰਦੇ ਇੱਕ ਨਹੀਂ, ਨਾਨਾ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ। ਆਓ ਆਪਾਂ ਸਰਬੱਤ ਦੇ ਭਲੇ ਦੀ ਕਰੀਏ ਅਰਦਾਸ।
ਤੇ ਭਾਈ ਫਤਿਹ ਬੁਲਾਈਏ ਜੀ, ਕਿਉਂਕਿ ਸਰਬੱਤ ਦਾ ਭਲਾ ਮੰਗਣਾ ਇੱਕ ਬਹੁਤ ਵੱਡੀ ਬਖਸ਼ਿਸ਼ ਆ। ਗੁਰੂ ਸਾਹਿਬ ਕਿਰਪਾ ਹੀ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।